ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਵਣ ਵਿਭਾਗ ਮੁਰਦਾਬਾਦ, ਮੁਰਦਾਬਾਦ। ਪਰਮਜੀਤ ਸਿੰਘ ਸਹੌਲੀ, ਕੌਮੀ ਪ੍ਰਧਾਨ ਅਕਾਲੀ ਦਲ ਸੁਤੰਤਰ। ਅੱਜ ਜਿਹੜਾ ਅਸੀਂ ਜ਼ਿਲ੍ਹਾ ਵਣ ਵਿਭਾਗ ਦੇ ਅੱਗੇ ਰੋਸਮਈ ਕਾਲੇ ਝੰਡੇ ਲੈ ਕੇ ਧਰਨਾ ਲਾਇਆ, ਇਹਦਾ ਕਾਰਨ ਇਹ ਹੈ ਕਿ ਅਸੀਂ ਪਹਿਲਾਂ ਨਾਭੇ ਤਹਿਸੀਲ 'ਚ ਇਹਨਾਂ ਦੇ ਅਫਸਰ ਨੂੰ, ਰੇਂਜ ਅਫਸਰ ਨੂੰ, ਫਿਰ ਜ਼ਿਲ੍ਹਾ ਅਫਸਰ ਨੂੰ ਮੰਗ ਪੱਤਰ ਦੇ ਕੇ ਗਿਆ। ਮੈਂ ਉਚੇਚੇ ਤੌਰ ਤੇ ਮਿਲ ਕੇ ਗਏ ਕਿ ਅਸੀਂ ਭਵਾਨੀਗੜ੍ਹ ਤੋਂ ਨਾਭੇ ਤੱਕ ਬਹੁਤ ਔਖੀਆਂ ਸੜਕਾਂ ਬਣਵਾਈਆਂ ਨੇ ਧਰਨੇ ਲਾ ਲਾ ਕੇ ਅਕਾਲੀ ਦਲ ਸੁਤੰਤਰ ਨੇ। ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਅੱਜ ਤੁਹਾਡੇ ਦਰਖਤ ਨੇ ਜਿਹੜੇ ਸੁੱਕੇ ਦਰਖਤ ਲੋਕਾਂ ਦਾ ਨੁਕਸਾਨ ਕਰਦੇ ਨੇ ਜਦੋਂ ਅਚਾਨਕ ਗਿਰ ਜਾਂਦੇ ਨੇ ਗੱਡੀਆਂ ਤੇ ਆ ਕੇ, ਤੇ ਗਿੱਲੇ ਦਰਖਤ ਨੇ ਜਿਹੜੇ ਹਰੇ ਭਰੇ ਦਰਖਤ, ਉਹਨਾਂ ਨੇ ਉੱਪਰ ਆਏ ਝੁੰਡ ਬਣੇ ਹੋਏ ਨੇ ਜਿਹੜੇ ਬਰਸਾਤ ਹੋਣ ਕਰਕੇ ਚੋਂਦੇ ਨੇ। ਚੋਣ ਨਾਲ ਲੁੱਕ ਦਾ ਤੇ ਪਾਣੀ ਦਾ ਆਪਸ 'ਚ ਬੈਰ ਹੈ, ਜਿਹਦੇ ਕਰਕੇ ਸੜਕ 'ਚ ਉੱਥੇ ਖੱਡਾ ਪੈਂਦਾ। ਖੱਡੇ ਦੇ ਕਾਰਨ ਸੜਕ ਇੱਕ ਦਫਾ ਖੱਡਾ ਪੈ ਗਿਆ, ਫਿਰ ਲੁੱਕ ਵਾਲੀ ਸੜਕ ਰੁਕਦੀ ਨਹੀਂ ਹੁੰਦੀ, ਉਹ ਸਾਰੀ ਪੱਟੀ ਜਾਂਦੀ ਆ। ਇਸ ਲਈ ਇਹਨਾਂ ਨੂੰ ਮੈਂ ਬਾਰ-ਬਾਰ ਕਹਿ ਕੇ ਗਿਆ। ਸੈਕੰਡਲੀ, ਸਾਡੇ ਰੋਹਟੀ ਦੇ ਪੁਲਾਂ ਤੋਂ ਨਾਭੇ ਤੱਕ ਦੋਨੇ ਪਾਸੇ ਜਿੰਨੇ ਵੀ ਕੋਈ ਫੈਕਟਰੀ ਆ, ਕੋਈ ਕੁਛ ਲੱਗਿਆ, ਉਹਨਾਂ ਨੇ ਆਪਣੇ ਪਾਰਕਿੰਗ ਆਪਣੇ ਆਪੇ ਬਣਾ ਲਈਆਂ। ਦਰਖਤ ਪੱਟ ਕੇ, ਨੰਬਰੀ ਦਰਖਤ ਉਹ ਪਤਾ ਨਹੀਂ ਕਿੱਥੇ ਗਾਇਬ ਕਰੇ ਨੇ, ਕੀ ਕਰਿਆ। ਇਹਨਾਂ ਨੂੰ ਅਸੀਂ ਬਾਰ-ਬਾਰ ਕਿਹਾ ਵੀ ਤੁਹਾਡੀ ਡਿਊਟੀ ਬਣਦੀ ਆ, ਜੇ ਇੱਕ ਗਰੀਬ ਬੰਦਾ ਇੱਕ ਟਾਹਣਾ ਵੱਢ ਲਵੇ, ਤੁਸੀਂ ਥਾਣੇ ਪਰਚਾ ਦਰਜ ਕਰਾ ਕੇ ਉਹਦੀ ਜ਼ਮਾਨਤ ਨਹੀਂ ਹੋਣ ਦਿੰਦੇ। ਪਰ ਇਹ ਕੀ ਹੋ ਰਿਹਾ ਕਿ ਹਜ਼ਾਰ, ਤੁਸੀਂ ਹੈਰਾਨ ਹੋਵੋਗੇ ਕਿ ਸੈਂਕੜਿਆਂ ਦੀ ਗਿਣਤੀ 'ਚ ਦਰਖਤ ਨੇ। ਇੱਕ ਨਾਲ ਟੇਲ ਜਾਂਦੀ ਹੈ ਸੂਆ, ਉਹਦੇ ਤੇ ਸੀ, ਉਹ ਤੋਂ ਵੀ ਚੱਕ ਤੇ। ਪਤਾ ਨਹੀਂ ਕਿਵੇਂ ਉਹਨਾਂ ਨੂੰ ਸੁਕਾਉਂਦੇ ਨੇ, ਕੀ ਪਾਉਂਦੇ ਨੇ ਉਹਨਾਂ ਦੇ ਜੜ੍ਹਾਂ 'ਚ, ਸੁੱਕਣ ਤੋਂ ਬਾਅਦ ਉਹਨੂੰ ਦਰਖਤ ਨੂੰ ਗਾਇਬ ਕਰ ਦਿੰਦੇ ਨੇ। ਇਹ ਮੰਗਾਂ ਲੈ ਕੇ ਅਸੀਂ ਆਏ ਹਾਂ। ਜੇ ਸਾਡੀਆਂ ਨਾ ਮੰਨੀਆਂ ਗਈਆਂ ਤਾਂ ਇਹ ਲੜਾਈ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ।
ਇਸ ਰੋਡ ਤੋਂ ਇਲਾਵਾ ਹੋਰ ਵੀ ਕਿਸੇ ਰੋਡ ਦਾ ਵੀ ਮੁੱਦਾ ਚੁੱਕਿਆ ਜੀ?
ਇਹ ਅੱਗੇ ਜਾ ਕੇ ਭਵਾਨੀਗੜ੍ਹ ਤੋਂ ਦੇਖ ਲਓ ਲੈ ਕੇ ਗੋਬਿੰਦਗੜ੍ਹ ਤੱਕ ਹੈ। ਆਹ ਦੂਜੀ ਵੀ ਅਸੀਂ ਆਹ ਸੜਕ ਤੇ ਧਰਨਾ ਲਾ ਕੇ ਪਟਿਆਲੇ ਤੋਂ ਨਾਭੇ ਤੱਕ ਇਹ ਅਸੀਂ ਬਣਵਾਈ। ਅਸੀਂ ਕਿਤੇ ਵੀ ਕੋਈ ਮੁੱਦਾ ਹੋਵੇ, ਇਕੱਲਾ ਇਹ ਨਹੀਂ ਹੈ ਵੀ ਨਾਭੇ ਤੱਕ ਸੀਮਤ ਆ, ਕੋਈ ਵੀ ਸਾਡੇ ਧਿਆਨ ਚ ਆਉਂਦਾ, ਅਸੀਂ ਉਹ ਮੁੱਦੇ ਨੂੰ ਚੱਕ ਕੇ ਸੁੱਤੀ ਸਰਕਾਰ, ਸੁੱਤੇ ਪ੍ਰਸ਼ਾਸਨ ਦੇ ਧਿਆਨ 'ਚ ਲਿਆ ਕੇ ਉਹਦੇ ਹੱਲ ਕਰਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ।
ਕੋਈ ਮੀਟਿੰਗ ਵੀ ਤੁਹਾਡੀ ਤੈਅ ਹੋਈ ਸੀ?
ਮੈਡਮ ਨਾਲ ਪਹਿਲਾਂ ਮੈਂ ਆਪ ਮਿਲ ਕੇ ਗਿਆ ਜੀ, ਉਹਨਾਂ ਨਾਲ ਗੱਲਬਾਤ ਕਰੀ। ਉਹ ਕਹਿੰਦੇ ਸੀ ਸਾਨੂੰ ਹਫਤਾ ਦੇ ਦਿਓ ਜੀ, ਅਸੀਂ ਇਹਦਾ ਹੱਲ ਕਰ ਦਾਂਗੇ, ਪਰ ਲਾਰੇ ਹੀ ਲੈ ਗਏ ਜਾਂ ਗੱਲੇ ਨਹੀਂ ਮੁੜੀ ਕਰਕੇ।
ਕੀ ਲੱਗਦਾ, ਧਰਨੇ ਹੀ ਲਾਣੇ ਪੈਂਦੇ ਜੋ ਹੱਲ ਨਹੀਂ ਹੁੰਦਾ?
ਜਦੋਂ ਹੱਲ ਨਹੀਂ ਹੁੰਦਾ, ਜਿਹੜੀ ਨਵੀਂ ਸਰਕਾਰ ਬਣੀ ਹੈ, ਇਹ ਕਹਿੰਦੇ ਅਸੀਂ ਬਦਲ ਦਵਾਂਗੇ। ਸਾਡਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਬਦਲ ਇਹ ਦੇਤਾ ਕਿ ਧਰਨੇ ਉਦੋਂ ਦੁੱਗਣੇ ਲੱਗ ਗਏ। ਪਹਿਲਿਆਂ ਦੇ ਹੁੰਦੇ ਜਿਹੜੇ ਧਰਨੇ ਦਾ ਸੀ, ਉਦੋਂ ਦੁੱਗਣੇ ਵੱਧ ਗਏ। ਲੋਕਾਂ ਦਾ ਕੋਈ ਵੀ ਮਸਲਾ ਹੱਲ ਨਹੀਂ ਹੋ ਰਿਹਾ, ਜਿਹਦੇ ਕਰਕੇ ਅਸੀਂ ਤਾਂ ਬੇਅਦਬੀਆਂ ਦੇ ਸਮੇਂ ਗੁਰੂ ਗ੍ਰੰਥ ਸਾਹਿਬ ਦੀਆਂ ਜਦੋਂ ਹੋਈਆਂ, ਉਦੋਂ ਤੋਂ ਸਮੇਂ-ਸਮੇਂ ਦੀਆਂ ਸਰਕਾਰਾਂ ਨਾਲ ਲੜਦੇ ਰਹੇ ਹਾਂ। ਇਹਨਾਂ ਨਾਲ ਵੀ ਅਸੀਂ ਲੜਦੇ ਹੀ ਆ ਰਹੇ ਹਾਂ। ਇਹ ਸਾਡੇ ਨਾਲ ਵੀ ਵਾਅਦਾ ਕਰਕੇ ਭੱਜਿਆ ਹਾਂ, ਪਰ ਜਿਹੜੇ ਲੋਕਾਂ ਦਾ ਮੁੱਦਾ ਹੈ, ਸਾਡਾ ਆਪਣਾ ਮੁੱਦਾ ਹੈ, ਉਹਦੇ ਲਈ ਵੀ ਸਾਨੂੰ ਸੜਕ ਤੇ ਆਉਣਾ ਪੈਂਦਾ। ਸਾਡਾ ਮੁੱਖ ਮੰਤਰੀ, ਇਹਨਾਂ ਦੇ ਮੰਤਰੀ ਉਰੇ ਕਿੰਨੇ ਨੇ, ਡਾਕਟਰ ਬਲਬੀਰ ਸਿੰਘ ਹੈ, ਸਾਡੇ MLA 3-4 ਬਣਦੇ ਨੇ ਇਹ ਆਪਣੇ, ਜੇ ਜ਼ਿਲ੍ਹੇ ਜ਼ਿਲ੍ਹੇ ਦੀ ਗੱਲ ਕਰ ਲਈਏ। ਪਰ ਨਾ ਕਿਸੇ ਦਾ ਕੋਈ ਧਿਆਨ ਨਹੀਂ ਕਿ ਸਰਕਾਰ ਮਿੰਟੋ ਮਿੰਟੀ ਸੜਕਾਂ ਪੱਟੀ ਜਾਂਦੀ ਹੈ, ਬਣਾਈ ਜਾਂਦੀ ਹੈ, ਕੀ ਹੋ ਰਿਹਾ? ਇਵੇਂ ਜਿਵੇਂ ਪਿੰਡਾਂ ਦੀਆਂ ਗਲੀਆਂ ਨਾਲੀਆਂ 'ਚ ਬਣ ਗਈ, ਜਿੰਨੀਆਂ ਸਰਕਾਰਾਂ ਬਣਦੀਆਂ ਉਨੀ ਵਾਰੀ ਉਹ ਗਲੀਆਂ ਨਾਲੀਆਂ ਬਣਦੀਆਂ ਨੇ। ਇਹ ਸਾਰਾ ਗੋਰਖ ਧੰਦਾ ਹੈ, ਅੰਦਰੂਨੀ ਇਹ ਪੈਸਾ ਲੁੱਟਿਆ ਜਾ ਰਿਹਾ ਹੈ, ਜਿਹਦੇ ਕਰਕੇ ਪੰਜਾਬ ਕਰਜ਼ਈ ਹੋ ਰਿਹਾ।
ਅਗਲਾ ਕੀ ਕਦਮ ਰਹੂਗਾ ਜੀ ਤੁਹਾਡਾ?
ਅਗਲਾ ਕਦਮ ਇਹੀ ਹੈ, ਅਸੀਂ ਰੋਟੀ ਦੇ ਪੁਲਾਂ ਤੇ ਜਾਮ ਲਾਵਾਂਗੇ। ਮੈਂ ਸਪਸ਼ਟ ਲਿਖ ਕੇ ਵੀ ਦਿੱਤਾ ਮੰਗ ਪੱਤਰ 'ਚ, ਜੇ ਨਾ ਸਾਡੀ ਸੁਣੀ।